ਸਵਾਗਤ ਹੈ ਜੀ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਿਆਰਾਂ ਛੇ ਜੈਕ ਵਾਲੀ ਟਰਾਲੀ ਲੈ ਕੇ ਆਏ ਹਾਂ ਜੀ, ਬਿਲਕੁਲ ਨਵੀਂ। ਤੇ ਜੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਜੇ ਸੰਦ ਦੀਆਂ ਤੁਸੀਂ ਵੀ ਆਪਣੀਆਂ WhatsApp number ਦਿੱਤਾ ਹੋਇਆ, ਉਹਦੇ ਤੇ ਚਾਰ ਤੋਂ ਪੰਜ ਫੋਟੋਆਂ ਭੇਜ ਦਿਆ ਕਰੋ ਤੇ ਸਾਰੀ ਜਾਣਕਾਰੀ ਭੇਜਿਆ ਕਰੋ ਐਡ ਲਵਾਉਣ ਵਾਸਤੇ। ਐਡ ਬਿਲਕੁਲ ਫ੍ਰੀ ਦੇ ਵਿੱਚ ਹੈ ਜੀ, ਐਡ ਲੱਗ ਜੂਗੀ ਇੱਕ ਦੋ ਦਿਨਾਂ ਦੇ ਅੰਦਰ ਅੰਦਰ। ਬਾਕੀ ਹੁਣ ਆਪਾਂ ਜਾਣਕਾਰੀ ਦਿੰਦੇ ਹਾਂ ਜੀ ਇਸ ਟਰਾਲੀ ਬਾਰੇ ਜਿਹੜੀ ਆਪਾਂ ਅੱਜ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ। ਵੀਡੀਓ ਸਾਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਂਦੀ ਆ, ਮਾਲਕ ਵੀਰਾਂ ਦਾ ਨੰਬਰ, ਐਡਰੈਸ, ਰੇਟ ਵਗੈਰਾ, ਤੇ ਫਿਰ ਵੀਰ ਫੋਨ ਲਾ ਕੇ ਜਾਣਕਾਰੀ ਪੁੱਛਦੇ ਰਹਿੰਦੇ। ਇਸ ਕਰਕੇ ਵੀਡੀਓ ਸਾਰੀ ਦੇਖਿਆ ਕਰੋ, ਕੱਲੀ ਕੱਲੀ ਆਪਾਂ ਜਾਣਕਾਰੀ ਦਵਾਂਗੇ A to Z, ਕੋਈ ਜਾਣਕਾਰੀ ਆਪਾਂ ਰਹਿਣ ਨਹੀਂ ਦਿੰਦੇ। ਇਸ ਕਰਕੇ ਵੀਡੀਓ ਸਾਰੀ ਦੇਖਿਆ ਜੇ, ਸਕਿਪ ਨਾ ਕਰਿਆ ਕਰੋ ਤੇ ਫਿਰ ਫੋਨ ਕਰਨਾ ਮਾਲਕ ਵੀਰਾਂ ਨੂੰ। ਆਪਾਂ ਅੱਗੋਂ ਟਰਾਲੀ ਸ਼ੁਰੂ ਕਰਦੇ ਹਾਂ ਜੀ ਹੁੱਕ ਤੋਂ। ਢਾਈ ਇੰਚੀ ਮਸ਼ੀਨੀ ਹੁੱਕ ਪਈ ਹੋਈ ਆ ਟਰਾਲੀ ਦੇ ਵਿੱਚ, ਡਾਈ ਕੰਪਨੀ ਦੀ ਮਸ਼ੀਨੀ ਹੁੱਕ, ਇਹ ਵੀ ਬਹੁਤ ਚੰਗੀ ਆ। ਬਾਕੀ ਟਰਾਲੀ ਦਾ ਜਿਹੜਾ ਸਾਈਜ਼ ਆ ਜੀ, ਇਹ ਹੈਗਾ ਜੀ ਗਿਆਰਾਂ ਛੇ, ਗਿਆਰਾਂ ਛੇ ਸਾਈਜ਼ ਆ। ਤੇ ਬਾਕੀ ਗਾਡਰ ਲੱਗੇ ਹੋਏ ਆ ਜੀ, ਗਾਡਰ ਲੱਗੇ ਹੋਏ ਆ ਅੱਠ ਚਾਰ ਦੇ, ਤੇ ਇਹ ਵੀ ਸੇਲਡ ਕੰਪਨੀ ਦੇ ਗਾਡਰ ਲੱਗੇ ਹੋਏ ਆ, ਪੂਰੇ ਵਧੀਆ ਚੰਗੇ ਸਾਫ਼ ਗਾਡਰ ਆ। ਇਹ ਵੀ ਨਵੇਂ ਲੱਗੇ, ਕੋਈ ਪੁਰਾਣਾ ਮਾਲ ਨਹੀਂ ਲੱਗਿਆ, ਗਾਡਰ ਵੀ ਬਿਲਕੁਲ ਨਵੇਂ ਲੱਗੇ ਹੋਏ ਆ ਜੀ। ਤੇ ਬਾਕੀ ਹੁਣ ਆਪਾਂ ਗੱਲ ਕਰ ਦਈਏ ਸਾਈਡਾਂ ਦੀ। ਸਾਈਡ ਲੱਗੀ ਹੋਈ ਹੈ ਜੀ ਇਹਦੇ ਬਾਰਾਂ ਗੇਜ ਦੀ, ਬਾਰਾਂ ਗੇਜ ਦੀਆਂ ਸਾਈਡਾਂ ਲਈ ਚਾਦਰ ਲੱਗੀ ਹੋਈ ਆ ਟਾਟਾ ਕੰਪਨੀ ਦੀ। ਬਾਕੀ ਟਾਟਾ ਦੀਆਂ ਮੋਹਰਾਂ ਵਾਲੀ ਸਟੈਂਪਿੰਗ ਵਾਲੀ ਲੱਗੀ ਹੋਈ ਚਾਦਰ। ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਫੱਟੀ ਦੀ, ਜਿਹੜੀ ਸਾਈਡ ਤੇ ਲੱਗੀ ਹੋਈ ਹੈ, ਇਹ ਲੱਗੀ ਹੋਈ ਆ ਤਿੰਨ ਸੂਤ ਮੋਟੀ, ਤਿੰਨ ਸੂਤ ਮੋਟੀ ਫੱਟੀ ਲੱਗੀ ਹੋਈ ਆ, I S I ਮਾਰਕਾ ਇਹ ਵੀ। ਤੇ ਬਾਕੀ ਲੋਹਾ ਸਾਰਾ ਹੀ ਆਪਣਾ I S I ਮਾਰਕਾ ਹੁੰਦਾ ਜੀ, ਤੇ ਆਮ I S I ਮਾਰਕਾ ਇਹੀ ਚੀਜ਼ ਚੱਲ ਰਹੀ ਆ ਹੁਣ ਮਾਰਕੀਟ ਦੇ ਵਿੱਚ ਵੀ, ਵੀਰ ਸਾਰੇ ਇਹ ਲਾ ਰਹੇ ਆ। ਤੇ ਬਾਕੀ ਹੁਣ ਆਪਾਂ ਗੱਲ ਕਰ ਲਈਏ ਡਾਲੇ ਦੀ। ਡਾਲਾ ਖੁੱਲਦਾ ਜੀ ਇਹਦਾ ਸਾਈਡ ਤੇ, ਇੱਕ ਪਾਸੇ ਨੂੰ ਡਾਲਾ ਖੁੱਲਦਾ ਜੀ ਸਾਰਾ, ਤੇ ਸਾਈਡ ਤੇ ਲੌਕ ਲੱਗਿਆ ਹੋਇਆ, ਤੇ ਆਪਾਂ ਡਾਲਾ ਖੋਲ ਕੇ ਵੀ ਵਿਖਾ ਦਿੰਦੇ ਆ। ਸਾਈਡ ਤੇ ਡਾਲਾ ਖੁੱਲਦਾ ਜੀ ਇੱਕ ਤੇ। ਤੇ ਬਾਕੀ ਆਪਾਂ ਹੁਣ ਗੱਲ ਕਰ ਲਈਏ ਫਰਸ਼ ਬਾਰੇ। ਫਰਸ਼ ਲੱਗਿਆ ਹੋਇਆ ਜੀ ਬਿਨਾਂ ਜੋੜ ਤੋਂ, ਇੱਕੋ ਫਰਸ਼ ਆ ਇਹਦਾ, ਇੱਕੋ ਫਰਸ਼ ਆ, ਕੋਈ ਜੋੜ ਵਗੈਰਾ ਨਹੀਂ, ਦੇਖ ਲਓ ਕਿਤੇ ਨਹੀਂ ਹੈਗਾ। ਇਹ ਗਿਆਰਾਂ ਛੇ ਦਾ ਇੱਕੋ ਪੀਸ ਹੁੰਦਾ, ਉਹ ਆਉਂਦਾ ਜੀ ਫਰਸ਼। ਤੇ ਦਸ ਗੇਜ ਮੋਟਾ ਲੱਗਿਆ ਹੋਇਆ ਜੀ, ਸਹੀ ਦਸ ਗੇਜ ਮੋਟਾ ਲੱਗਿਆ, ਦਸ ਗੇਜ ਹੀ ਮਿਲੂਗਾ ਜੇ ਤੁਸੀਂ ਆ ਕੇ ਵੀ ਦੇਖੋਗੇ। ਤੇ ਬਾਕੀ ਹੁਣ ਆਪਾਂ ਗੱਲ ਕਰ ਲਈਏ ਹੀਸੇ ਦੀ। ਹੀਸਾ ਲੱਗਿਆ ਹੋਇਆ ਇਹਦੇ ਚਾਰ ਇੰਚੀ ਮੋਟਾ ਜੀ, ਚਾਰ ਇੰਚੀ ਮੋਟਾ ਹੀਸਾ, ਪੂਰਾ ਮਿਣ ਕੇ ਫੀਤੇ ਨਾਲ ਆਪਣਾ ਜਾ ਸਕਦੇ ਹੋ। ਆਪਣਾ ਉਹ ਕੰਮ ਨਹੀਂ ਵੀ ਸਾਢੇ ਤਿੰਨ ਨੂੰ ਚਾਰ ਆਖੀ ਜਾਵਾਂਗੇ, ਚਾਰ ਕਿਹਾ ਚਾਰ ਹੀ ਮਿਲੂਗਾ ਤੁਹਾਨੂੰ, ਭਾਵੇਂ ਫੀਤੇ ਨਾਲ ਮਿਣ ਕੇ ਦੇਖ ਲਿਆ ਜੇ। ਬਾਕੀ ਚੌੜਾਈ ਵੀ ਹਿੱਸੇ ਦੀ ਅਠਵੰਜਾ ਉਨਾਹਠ ਇੰਚ ਪੂਰਾ ਚੌੜਾ, ਜਿਹੜਾ ਫੁੱਲ ਸਾਈਜ਼ ਹੁੰਦਾ ਉਨਾ ਚੌੜਾ ਹਿੱਸਾ। ਬਾਕੀ ਜਿਹੜੇ ਵਿਚਲੇ ਗਾਡਰ ਹੈਗੇ ਜੀ, ਇਹ ਵੀ ਪਾਏ ਹੋਏ ਆ ਸੇਲਡ ਕੰਪਨੀ ਦੇ ਛੇ ਤਿੰਨ ਦੇ, ਇਹ ਛੇ ਦੇ ਆ, ਬਾਹਰਲੇ ਅੱਠ ਚਾਰ ਦੇ ਆ। ਬਾਕੀ ਥੱਲੇ ਡੇਢ ਤਿੰਨ ਦੇ ਚੈਨਰ ਵਗੈਰਾ ਪੂਰੇ ਵਧੀਆ ਸਾਫ਼ ਮੋਟੇ ਭਾਰੇ ਵਜਨ ਵਾਲੇ ਲੱਗੇ, ਕੋਈ ਬਾਹਲਾ ਹਲਕਾ ਮਾਲ ਨਹੀਂ ਲੱਗਿਆ। ਵਧੀਆ ਚੰਗੀ ਟਰਾਲੀ ਬਣੀ ਹੈ ਜੀ, ਪੂਰੀ ਟਰਾਲੀ ਵਧੀਆ ਓਕੇ ਬਣੀ ਆ। ਤੇ ਬਾਕੀ ਕੜੇ ਵਾਲੇ ਰਿਮ ਆ ਜੀ, ਰਿੰਮਾਂ ਦੀ ਗੱਲ ਕਰ ਲਈਏ ਆਪਣਾ, ਇਹ ਹੈਗਾ ਜੀ ਡਬਲ ਕੜੇ ਵਾਲੇ। ਆਮ ਸਿੰਗਲ ਕੜਾ, ਪਤਲਾ ਕੜਾ ਮਿਲ ਜਾਂਦਾ ਮਾਰਕੀਟ ਦੇ ਵਿੱਚ ਪਾਈ ਜਾਂਦੇ ਆ, ਤੇ ਆਪਣੇ ਰਿਮ ਹੋਣਗੇ ਜੀ ਤੁਹਾਨੂੰ ਡਬਲ ਕੜੇ ਮਿਲਣਗੇ, ਟਰੱਕ ਵਾਲੇ ਜਿਹੜੇ ਰੀਹ ਨਾਲ ਕੜੇ ਹੋਣਗੇ, ਤੇ ਪਲੇਟ ਵੀ ਇਹਦੇ ਮੋਟੀ ਲੱਗੀ ਹੁੰਦੀ। ਆਮ ਜਿਹੜੇ ਹੁਣ ਚੱਲ ਰਹੇ ਉਹ ਹਲਕੇ ਰਿਮ ਹੁੰਦੇ, ਇਹ ਕੁਆਂਟਲ ਦੇ ਵਜਨ ਦੇ ਵਿੱਚ ਵਿੱਚ ਰਿਮ ਹੁੰਦੇ ਆ। ਤੇ ਬਾਕੀ ਹੁਣ ਜੈਕ ਦੀ ਗੱਲ ਕਰੀਏ, ਜੈਕ ਲੱਗਾ ਹੋਇਆ ਟੂ ਸਟਾਕ ਦਾ ਜੀ, ਧੀਮਾਨ ਦਾ ਜੈਕ ਲੱਗਿਆ ਹੋਇਆ, ਟੂ ਸਟਾਕ ਆ, ਨਵਾਂ ਬਿਲਕੁਲ ਜੈਕ ਆ ਜੀ। ਜੈਕ ਚੱਕਣ ਦੀ ਪੂਰੀ ਗਾਰੰਟੀ ਹੋਊਗੀ। ਤੇ ਬਾਕੀ ਘੱਟ ਤੇਲ ਨਾਲ ਹੀ ਇਹ ਜੈਕ ਚੱਕ ਲੈਂਦਾ ਜੀ, ਦੋ ਪੰਪ ਨਿਕਲਦੇ ਆ। ਤੇ ਟਰੈਕਟਰ ਜਿਹੜਾ ਆਮ ਨਾਰਮਲ ਟਰੈਕਟਰ ਆ, ਜਿਹਦੀ ਤੇਲ ਵਗੈਰਾ ਘੱਟ ਪੈਂਦਾ, ਉਹਦੇ ਨਾਲ ਵਧੀਆ ਬਿਲਕੁਲ ਚੱਲ ਲੈਂਦੇ। ਬਾਕੀ ਹੁਣ ਆਪਣੀ ਟਾਇਰਾਂ ਦੀ ਵੇਖ ਲਓ, ਟਾਇਰ ਵੀ ਪੱਕੇ ਟਾਇਰ ਆ, ਅਪੋਲੋ ਕੰਪਨੀ ਦੇਖ ਸਕਦੇ ਹੋ, ਪੱਕਾ ਟਾਇਰ ਆ ਜੀ। ਕੋਈ ਟਾਇਰਾਂ ਦੀ ਹਜੇ ਗੁੱਡੀ ਚੰਗੀ ਪਈ ਆ ਜੀ, ਪੰਤਾਲੀ ਪਰਸੈਂਟ ਟਾਇਰ ਪਏ ਆ, ਉੱਚੀ ਕੰਪਨੀ ਦੇ ਹੀ, ਉੱਚਾ ਮਾਡਲ ਆ ਜੀ ਵੀ, ਤੇ ਕੰਪਨੀ ਦੀ ਟਾਇਰ ਆ, ਕੋਈ ਰਬੜ ਨਹੀਂ ਚੜੀ ਵੀ, ਰੀਹ ਨਾਲ ਟਾਇਰ ਆ, ਰੀਹ ਨਾਲ ਗੁੱਡੀ ਆ ਅਜੇ ਤੱਕ, ਦੇਖ ਸਕਦੇ ਹੋ ਗੁੱਡੀ ਵੀ ਚੰਗੀ ਪਈ ਆ ਤੁਹਾਨੂੰ। ਬਾਕੀ ਟਾਇਰ ਪੂਰੇ ਵਜਨ ਚੱਕਣ ਵਾਲੇ ਆ ਜੀ, ਕੋਈ ਇਹ ਨਹੀਂ ਹੈਗਾ ਆਪਣੇ ਵੀ ਜਿੰਨਾ ਮਰਜ਼ੀ ਜਿਹੜਾ ਕੋਈ ਵਜਨ ਤੁਸੀਂ ਪਾ ਸਕਦੇ ਹੋ। ਬਾਕੀ ਟਰਾਲੀ ਦੀ ਗੱਲ ਕਰ ਲਈਏ, ਟਰਾਲੀ ਇਹ ਬਿਨਾਂ ਵੇਟ ਤੋਂ ਜਿੰਨਾ ਵੀਰਾਂ ਨੇ ਲੈਣੀ ਆ ਉਹਨਾਂ ਵਾਸਤੇ ਰੇਟ ਹੈਗਾ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ ਜੀ ਇਹ ਬਕਸੇ ਦਾ। ਤੇ ਬਾਕੀ ਏਰੀਆ ਮੁਕੰਦ ਸਿੰਘ ਵਾਲਾ ਜੀ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਪਿੰਡ ਮੁਕੰਦ ਸਿੰਘ ਵਾਲਾ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਚੱਲ ਰਿਹਾ, ਨੋਟ ਕਰ ਸਕਦੇ ਹੋ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਜੋ ਆਜੂਗਾ, ਉਹਦਾ ਆਪਾਂ ਤਿੰਨ ਤੋਂ ਚਾਰ ਹਜ਼ਾਰ ਰੁਪਈਆ ਮਾਨਤਾਨ ਕਰਾ ਦਾਂਗੇ ਇਹਦੇ ਵਿੱਚੋਂ। ਜੇ ਇਸੇ ਟਰਾਲੀ ਦੇ ਉੱਪਰ ਆਪਾਂ ਢਾਈ ਫੁੱਟ ਦਾ ਵਿੱਡ ਲੈਣਾ, ਸਟੀਲੀ ਜਿਸਤੀ ਜਾਲੀ ਵਾਲਾ, ਉਹ ਵੀ ਮਿਲ ਜੂਗਾ, ਫਿਰ ਰੇਟ ਇੱਕ ਲੱਖ ਬੱਤੀ ਹਜ਼ਾਰ ਰੁਪਈਆ ਹੋ ਜਾਊਗਾ। ਜਿੰਨਾ ਵੀਰਾਂ ਨੇ ਟਰਾਲੀ ਲੈਣੀ, ਜੇ ਵਿੱਡ ਲੈਣੀ ਵਿੱਡ ਨਾਲ ਵੀ ਮਿਲ ਜੂ, ਬਿਨਾਂ ਵਿੱਡ ਤੋਂ ਮਿਲ ਜੂਗੀ, ਕੱਲਾ ਬਕਸਾ ਵੀ ਮਿਲ ਜੂਗਾ। ਕੱਲਾ ਬਕਸਾ ਵੀ ਜਿਹੜੇ ਵੀਰ ਨੇ ਲੈਣਾ, ਪਚਾਸੀ ਹਜ਼ਾਰ ਦਾ ਕੱਲਾ ਬਕਸਾ ਦੇ ਦਾਂਗੇ ਆਪਾਂ ਬਿਨਾਂ ਟਾਇਰ ਹਿੱਸੇ ਜੈਕ ਤੋਂ। ਤੇ ਆਪਦੇ ਕਈਆਂ ਵੀਰਾਂ ਕੋਲੇ ਟਾਇਰ ਹਿੱਸਾ ਹੁੰਦਾ, ਆਪਦਾ ਪਾ ਸਕਦੇ ਆ, ਪਚਾਸੀ ਹਜ਼ਾਰ ਦਾ ਕੱਲਾ ਬਕਸਾ ਵੀ ਮਿਲ ਜੂਗਾ ਜੀ। ਤੇ ਬਾਕੀ ਵਜਨ ਟਰਾਲੀ ਦਾ ਸਾਰਾ ਵਜਨ ਵਿੱਡ ਸਮੇਤ ਚੌਦਾਂ ਤੋਂ ਸਾਢੇ ਚੌਦਾਂ ਕੁਇੰਟਲ ਹੋਊਗਾ। ਜੇ ਵਿੱਡ ਨਹੀਂ ਲੈਣਾ ਤਾਂ ਆਪਣਾ ਡੇਢ ਕੁਇੰਟਲ ਵਜਨ ਘਟ ਜੂਗਾ ਵਿੱਚੋਂ। ਤੇ ਬਾਕੀ ਵਿੱਚੋਂ ਇੱਕ ਵਾਰੀ ਫਿਰ ਵੇਖ ਲਓ ਚੰਗੀ ਤਰ੍ਹਾਂ, ਸਾਫ਼ ਟਰਾਲੀ ਪੂਰੀ ਵਧੀਆ ਬਣੀ ਵੀ ਆ, ਕੋਈ ਇਹ ਨਹੀਂ ਹਲਕਾ ਮਾਲ ਲੱਗਿਆ ਵਾ, ਤੇ ਘਰੇ ਰੱਖਣ ਨੂੰ ਸ਼ੌਂਕੀਆ ਤੌਰ ਤੇ। ਬਾਕੀ ਰੰਗ ਵਗੈਰਾ ਹੋਇਆ ਹੋਇਆ ਐਸ ਡੀ ਕੰਪਨੀ ਦਾ, ਟੂ ਕੇ ਰੰਗ ਹੋਇਆ ਹੋਇਆ, ਟੂ ਕੇ ਰੰਗ ਹੋਇਆ ਹੋਇਆ, ਦੇਖ ਸਕਦੇ ਆ, ਪੂਰਾ ਲਿਸ਼ਕਣਾ ਰੰਗ ਆ, ਪੂਰੀ ਸ਼ਾਈਨਿੰਗ ਵਾਲਾ ਰੰਗ ਆ ਜੀ। ਹੱਥ ਮਾਰੋ ਹੱਥ ਤਿਲਕਦਾ ਉੱਪਰ। ਤੇ ਬਾਕੀ ਜੇ ਕਿਸੇ ਵੀਰ ਨੇ ਪੁਰਾਣੀ ਟਰਾਲੀ ਵਿੱਚ ਕੋਈ ਕਟਾਉਣੀ ਵੀ ਹੋਵੇ, ਸਿੰਪਲ ਹੋਵੇ ਗਿਆਰਾਂ ਛੇ ਦੀ ਜਾਂ ਗਿਆਰਾਂ ਛੇ ਦੀ ਜੈਕ ਵਾਲੀ ਹੋਵੇ, ਗਲੀ ਹੋਵੇ ਬਿਲਕੁਲ, ਕੋਈ ਚੱਕਰ ਨਹੀਂ, ਆਪਾਂ ਉਹ ਵੀ ਉਹਨਾਂ ਦੀ ਵੀਰਾਂ ਦੀ ਵਿੱਚ ਜਾਇਜ਼ ਰੇਟ ਤੇ ਕੱਟ ਲਾਂਗੇ। ਤੇ ਬਾਕੀ ਆਪਣੇ ਕੋਲੇ ਇੱਕ ਟਰਾਲੀ ਹੋਰ ਵੀ ਖੜੀ ਆ, ਉਹਦੀ ਵੀਡੀਓ ਚੈਨਲ ਤੇ ਪਾਈ ਹੋਈ, ਉਹਦੀ ਫੋਟੋ ਵੀ ਪਾ ਦਾਂਗੇ। ਉਹਦਾ ਰੇਟ ਵੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਉਹਦੇ ਤੇ ਵਿੱਡ ਲੱਗਿਆ ਹੋਇਆ। ਬਾਕੀ ਉਹਦੀ ਉਹਦੀ ਫੋਟੋ ਵਿੱਚ ਚੱਲ ਰਹੀ ਹੈ, ਵੀਡੀਓ ਵੀ ਆਪਣੇ ਚੈਨਲ ਤੇ ਪਾਈ ਹੋਈ ਆ।
ਤੇ ਸੰਪਰਕ ਨੰਬਰ ਮਾਲਕ ਵੀਰਾਂ ਦਾ ਨੋਟ ਕਰ ਲਓ, ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ, ਜਿਹੜੀ ਕੋਈ ਆਪਣੇ ਦੁਆਰਾ ਜਾਣਕਾਰੀ ਰਹਿ ਗਈ ਹੋਵੇ। ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜੇ ਰਿਹਾ ਕਰੋ, ਇਸ ਤਰ੍ਹਾਂ ਦੀਆਂ ਵੀਡੀਓ ਹੋਰ ਆਉਂਦੇ ਰਵਾਂ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਕੋਈ ਘੱਟ ਰੇਟ ਵਾਲੀਆਂ ਵੀ ਟਰਾਲੀਆਂ ਆਪਣੇ ਚੈਨਲ ਤੇ ਪਈਆਂ, ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਟਰਾਲੀ ਸਿੰਪਲ, ਤੇ ਜੈਕ ਵਾਲੀ ਆਪਣੀ ਲੱਖ ਤੋਂ ਸ਼ੁਰੂ ਹੋ ਜਾਂਦੀ ਆ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਾਂ ਨੂੰ ਸਪੋਰਟ ਕਰਦੇ, ਵੀਡੀਓ ਵੇਖਦੇ ਆ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਤੇ ਜਿੰਨਾ ਵੀਰਾਂ ਨੇ ਟਰਾਲੀ ਲੈਣੀ ਹੋਵੇ ਉਹਦੇ ਤੱਕ ਸ਼ੇਅਰ ਕਰਕੇ, WhatsApp ਗਰੁੱਪਾਂ ਵਿੱਚ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।